ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਵਿਊਅਰਸ ਨੂੰ। ਅਧਿਆਪਕ ਦਿਵਸ 'ਤੇ ਖਾਸ ਇੱਕ ਸਵੈ ਰਚਿਤ ਆਰਟੀਕਲ, ਸਵੈ ਲਿਖਿਤ ਆਰਟੀਕਲ ਪੇਸ਼ ਕਰਨ ਜਾ ਰਹੀ ਹਾਂ। ਉਸ ਤੋਂ ਪਹਿਲਾਂ ਸਾਰੇ ਹੀ ਅਧਿਆਪਕਾਂ ਨੂੰ, ਸਭ ਤੋਂ ਪਹਿਲਾਂ ਉਹਨਾਂ ਮਾਵਾਂ ਨੂੰ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬੋਲਣਾ ਸਿਖਾਇਆ, ਚੱਲਣਾ ਸਿਖਾਇਆ, ਖਾਣਾ ਪੀਣਾ ਸਿਖਾਇਆ, ਜ਼ਿੰਦਗੀ ਜਿਉਣ ਦਾ ਤਰੀਕਾ ਸਿਖਾਇਆ, ਸਭ ਤੋਂ ਵੱਡੇ ਅਧਿਆਪਕ ਸਾਡੇ ਉਹ ਹਨ। ਫਿਰ ਅਧਿਆਪਕ ਉਹ, ਚਾਹੇ ਉਹ ਜ਼ਿੰਦਗੀ ਦੇ ਕਿਸੇ ਵੀ ਮੋੜ 'ਤੇ, ਕਿਸੇ ਵੀ ਜਗ੍ਹਾ 'ਤੇ, ਚਾਹੇ ਉਹ ਟਰੈਵਲ ਕਰਦੇ, ਚਾਹੇ ਗਲੀ ਵਿੱਚ, ਚਾਹੇ ਘਰ ਵਿੱਚ, ਚਾਹੇ ਸਮਾਜ ਦੇ ਵਿੱਚ, ਸਾਨੂੰ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਸਿੱਖ ਦੇ ਹੀ ਜਾਂਦੇ ਹਨ। ਉਹ ਵੀ ਸਾਡੇ ਅਧਿਆਪਕ, ਉਹ ਵੀ ਸਾਡੇ ਅਧਿਆਪਕ ਜੋ ਸਾਨੂੰ ਕਾਲਜ, ਸਕੂਲ ਵਿੱਚ ਹਮੇਸ਼ਾ ਵਿੱਦਿਆ ਦਾ ਦਾਨ ਦਿੰਦੇ ਰਹਿੰਦੇ ਹਨ। ਬਹੁਤ ਹੀ ਦਿਲੋਂ ਉਹਨਾਂ ਸਭ ਅਧਿਆਪਕਾਂ ਦਾ ਸ਼ੁਕਰੀਆ ਜਿਨ੍ਹਾਂ ਨੇ ਕੁਛ ਜ਼ਿੰਦਗੀ ਦੇ ਵਿੱਚ ਸਾਨੂੰ ਬਣਨ ਲਈ ਅੱਗੇ ਰਸਤਾ ਦਿਖਾਇਆ। ਹੁਣ ਪੇਸ਼ ਕਰਨ ਜਾ ਰਹੀ ਹਾਂ ਇੱਕ ਆਰਟੀਕਲ ਅਧਿਆਪਕ ਦਿਵਸ 'ਤੇ ਖਾਸ। ਅਧਿਆਪਕ, ਅਧਿਆਪਨ ਅਤੇ ਵਿਦਿਆਰਥੀ: ਇੱਕ ਬਦਲਦਾ ਰੂਪ। ਕਰੋਨਾ ਨੇ ਹਰ ਵਰਗ, ਹਰ ਕਿੱਤੇ ਅਤੇ ਹਰ ਇਨਸਾਨ ਉੱਤੇ ਆਪਣਾ ਅਸਰ ਦਿਖਾਇਆ ਹੈ। ਸਿੱਖਿਆ ਉੱਤੇ ਇਸ ਦਾ ਅਸਰ ਸਭ ਤੋਂ ਵੱਧ ਦੇਖਣ ਨੂੰ ਮਿਲਿਆ ਹੈ। ਸਿੱਖਿਆ ਜਿਸ ਤੋਂ ਬਿਨਾਂ ਮਨੁੱਖ ਅਸੱਭਿਅਕ ਬਣ ਕੇ ਰਹਿ ਜਾਵੇਗਾ। ਸਿੱਖਿਆ ਦੇ ਤਿੰਨ ਕੇਂਦਰ ਬਿੰਦੂ ਅਧਿਆਪਕ, ਅਧਿਆਪਨ ਅਤੇ ਵਿਦਿਆਰਥੀ, ਤਿੰਨਾਂ ਦੇ ਵਿੱਚ ਬਹੁਤ ਬਦਲਾਅ ਹੋਇਆ। ਕਰੋਨਾ ਕਾਲ ਤੋਂ ਬਾਅਦ ਬਹੁਤ ਬਦਲੇ। ਜਨਮ ਹੋਇਆ ਇੱਕ ਨਵੀਂ ਤਰ੍ਹਾਂ ਦੀ ਸਿੱਖਿਆ ਦਾ, ਜਿਸ ਨੂੰ ਅਸੀਂ ਔਨਲਾਈਨ ਸਿੱਖਿਆ ਜਾਂ ਵਰਚੁਅਲ ਸਿੱਖਿਆ ਵੀ ਆਖਦੇ ਹਾਂ। ਜਿੱਥੇ ਪੁਰਾਤਨ ਸਮੇਂ ਵਿੱਚ ਵਿਦਿਆਰਥੀ ਗੁਰੂ ਕੋਲ ਗੁਰੂਕੁਲ ਵਿੱਚ ਰਹਿ ਕੇ, ਹੱਥੀਂ ਕਿਰਤ ਕਰਕੇ, ਗੁਰੂ ਦੀ ਹਰ ਆਗਿਆ ਦਾ ਪਾਲਣ ਕਰਕੇ ਸਿੱਖਿਆ ਪ੍ਰਾਪਤ ਕਰਦੇ ਸਨ ਅਤੇ ਸਿੱਖਿਆ ਗੁਰੂ ਕੇਂਦਰਿਤ ਸੀ, ਪਰ ਸਮੇਂ ਦੀ ਮੰਗ ਅਨੁਸਾਰ ਸਿੱਖਿਆ ਵਿਦਿਆਰਥੀ ਕੇਂਦਰਿਤ ਬਣ ਗਈ। ਅਧਿਆਪਕ ਇੱਕ ਦਾਰਸ਼ਨਿਕ, ਗਾਈਡ, ਮਿੱਤਰ ਜਾਂ ਅਸੀਂ ਕਹਿ ਸਕਦੇ ਹਾਂ ਸਟੇਜ ਸੈਂਟਰ ਦੇ ਰੂਪ ਵਿੱਚ ਬਦਲ ਗਿਆ। ਅਧਿਆਪਕ ਅਤੇ ਵਿਦਿਆਰਥੀ ਵਿਚਲਾ ਰਿਸ਼ਤਾ ਬੜੇ ਹੀ ਤਾਲਮੇਲ ਵਾਲਾ ਬਣ ਗਿਆ।
ਪਰ ਇਹਨਾਂ ਬਦਲਦੇ ਪਰਿਪੇਖਾਂ ਵਿੱਚ ਅਧਿਆਪਕ ਦੀ ਕਦਰ 'ਤੇ ਬਹੁਤ ਹੀ ਡੂੰਘਾ ਅਸਰ ਪਿਆ। ਹੁਣ ਗੱਲ ਹੈ ਔਨਲਾਈਨ ਸਿੱਖਿਆ ਦੀ, ਜਿਸ ਦੇ ਫਾਇਦੇ ਤਾਂ ਬਹੁਤ ਹੋਏ, ਵਿੱਦਿਆ ਟੈਕਨੋਲੋਜੀ ਭਰਪੂਰ ਹੋ ਗਈ। ਉਹ ਵਿਦਿਆਰਥੀ ਜੋ ਘਰਾਂ ਵਿੱਚੋਂ ਨਿਕਲਣ ਵਿੱਚ ਅਸਮਰੱਥ, ਜੋ ਕੰਮਕਾਜੀ ਮਜਬੂਰੀਆਂ ਕਰਕੇ ਜਾਂ ਕਿਸੇ ਹੋਰ ਮਜਬੂਰੀ ਕਰਕੇ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਸਨ, ਉਹਨਾਂ ਨੂੰ ਅਧਿਆਪਕ ਕੋਲੋਂ ਸਿੱਖਿਆ ਹਾਸਲ ਕਰਨ ਦਾ ਸੁਨਹਿਰੀ ਮੌਕਾ ਮਿਲਿਆ। ਪਰ ਵਿਦਿਆਰਥੀ ਹੁਣ ਅਧਿਆਪਕ ਨੂੰ ਅਧਿਆਪਕ ਸਮਝਣ ਦੀ ਬਜਾਏ ਉਸ ਲਈ ਇੱਕ ਅਜਿਹਾ ਸਾਧਨ ਬਣ ਗਿਆ ਹੈ ਕਿ ਅਧਿਆਪਕ ਅਤੇ ਵਿਦਿਆਰਥੀ ਵਿਚਲੀਆਂ ਕਦਰਾਂ ਕੀਮਤਾਂ ਤਾਰ ਤਾਰ ਹੁੰਦੀਆਂ ਨਜ਼ਰ ਆਈਆਂ। ਵਿਦਿਆਰਥੀ ਦਾ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਣਾ, ਜਿਵੇਂ ਕਿ ਸਮੇਂ ਸਿਰ ਦਾਖਲਾ ਨਾ ਲੈਣਾ, ਪੇਪਰਾਂ ਬਾਰੇ ਸਮੇਂ ਸਿਰ ਜਾਣਕਾਰੀ ਨਾ ਲੈਣੀ, ਨੋਟਿਸ ਤਿਆਰ ਕਰਨੇ, ਸਭ ਜਿਵੇਂ ਇਹ ਸਿਰਫ ਅਧਿਆਪਕ ਦੀ ਹੀ ਜ਼ਿੰਮੇਵਾਰੀ ਬਣ ਕੇ ਰਹਿ ਗਿਆ ਹੋਵੇ। ਹੁਣ ਵਿਦਿਆਰਥੀ ਅਧਿਆਪਕ ਤੱਕ ਪਹੁੰਚ ਨਹੀਂ ਕਰਦਾ, ਸਗੋਂ ਅਧਿਆਪਕ ਵਿਦਿਆਰਥੀ ਤੱਕ ਉਸਦੇ ਹਰ ਕੰਮ ਲਈ ਪਹੁੰਚ ਕਰਦਾ ਹੈ। ਕਰੋਨਾ ਕਾਲ ਦੌਰਾਨ ਸ਼ੁਰੂ ਹੋਈਆਂ ਇਹ ਰਵਾਇਤਾਂ ਵਿਦਿਆਰਥੀਆਂ ਦੀ ਆਦਤ ਬਣ ਗਈਆਂ। ਕਿਸੇ ਵੀ ਅਧਿਆਪਕ ਨਾਲ ਕਦੋਂ ਵੀ ਬਿਨਾਂ ਘੜੀ ਦੇਖੇ ਸੰਪਰਕ ਕਰ ਲੈਣਾ, ਅਧਿਆਪਕ ਨਾਲ ਗੱਲ ਕਰਦੇ ਸਮੇਂ ਕੁਚੱਜਾ ਤਰੀਕਾ ਵਰਤਣਾ, WhatsApp 'ਤੇ ਕਿਸੇ ਵੀ ਸਮੇਂ ਗੱਲ ਜਾਂ ਮੈਸੇਜ ਆਦਿ ਅਧਿਆਪਕ ਦੇ ਰੁਤਬੇ ਨੂੰ ਬਦਲ ਰਿਹਾ ਹੈ। ਜ਼ਰੂਰੀ ਹੈ ਕਿ ਇਹ ਆਦਤਾਂ ਜੋ ਵਿਦਿਆਰਥੀ ਜੀਵਨ ਵਿੱਚ ਆਈਆਂ ਹਨ, ਨੂੰ ਠੀਕ ਕੀਤਾ ਜਾਵੇ। ਲੋੜ ਹੈ ਵਿਦਿਆਰਥੀ ਨੂੰ ਆਪਣੀ ਸਾਰੀ ਜ਼ਿੰਮੇਵਾਰੀ ਆਪ ਚੁੱਕਣ ਦੀ, ਟੈਕਨੋਲੋਜੀ ਨੂੰ ਸਮਝਣ ਦੀ। ਅਧਿਆਪਕ ਇੱਕ ਦਾਰਸ਼ਨਿਕ ਮਾਰਗਦਰਸ਼ਕ, ਸਟੇਜ ਸੈਂਟਰ ਤਾਂ ਹੋ ਸਕਦਾ ਹੈ, ਪਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕੀ ਰੱਖਣ ਲਈ ਅਧਿਆਪਕ ਅਤੇ ਵਿਦਿਆਰਥੀ ਵਿੱਚ ਅੰਤਰ ਬਰਕਰਾਰ ਰੱਖਣਾ ਜ਼ਰੂਰੀ ਹੈ। ਅਧਿਆਪਕ ਉਸ ਬਲਦੀ ਲੋਅ ਵਾਂਗ ਹੈ ਜੋ ਆਪ ਬਲ ਕੇ ਦੂਜਿਆਂ ਨੂੰ ਰੋਸ਼ਨੀ ਦਿੰਦਾ ਹੈ। ਅਧਿਆਪਕ ਵਰਗ ਦੀ ਕਦਰ ਅਧਿਆਪਕ, ਅਧਿਆਪਨ ਅਤੇ ਵਿਦਿਆਰਥੀ ਤਿੰਨਾਂ ਲਈ ਹੀ ਫਾਇਦੇਮੰਦ ਹੈ, ਜੋ ਕਿ ਕਿਸੇ ਵੀ ਦੇਸ਼ ਦੇ ਭਵਿੱਖ ਨੂੰ ਨਿਖਾਰੇਗੀ। ਸ਼ੁਕਰੀਆ ਜੀ।